ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਸਵੇਰ ਦਾ, ਪੌਣੇ ਕੁ ਨੌ ਦਾ ਟਾਈਮ ਹੋ ਗਿਆ।
ਭੈਣ ਜੀ ਦੀਆਂ ਅੱਖਾਂ ਭੈਣ ਜੀ ਦੀਆਂ ਅੱਖਾਂ ਨਹੀਂ ਖੁੱਲ ਰਹੀਆਂ।
ਧੁੱਪ ਸਾਹਮਣੇ ਸੂਰਜ ਪੈਂਦਾ, ਸਾਹਮਣੇ ਸੂਰਜ ਪੈਂਦਾ ਇੱਧਰ।
ਭੈਣ ਜੀ, ਤੁਸੀਂ ਸ਼ਾਮੀ ਹੋ ਜਾਓ।
ਤੇ ਆਪਾਂ ਚੱਲੇ ਆ ਜੀ ਭੋਗ ਵਾਲੇ ਘਰੇ। ਇੱਕ ਭੋਗ ਤੇ ਆਪਾਂ ਕੱਲ੍ਹ ਗਏ ਸੀ, ਉੱਧਰ ਭੋਗ ਪਿਆ ਸੀ, ਤੇ ਅੱਜ ਜਿਹੜਾ ਦੂਸਰਾ ਘਰ ਇੱਧਰ ਆਪਣੇ ਸਾਹਮਣੇ ਹੀ ਆ ਘਰ ਦੇ, ਤੇ ਉਹਨਾਂ ਦੇ ਜਿਹੜਾ ਅਖੰਡ ਪਾਠ ਉਹ ਪ੍ਰਕਾਸ਼ ਹੋਣਾ ਅੱਜ, ਉਹ ਕੱਲ੍ਹ ਕਹਿ ਕੇ ਗਏ ਸੀ। ਹੁਣ ਉਹਨਾਂ ਦੇ ਆਪਾਂ ਕੋਈ ਘੰਟਾ ਡੇਢ ਘੰਟਾ ਜਾ ਕੇ ਆਉਂਦੇ ਆ। ਕੁਛ ਕੁ ਕੰਮ ਆ ਜਿਹੜੇ ਆਪਾਂ ਘਰ ਦੇ ਕਰ ਲਏ, ਜਿਹੜੇ ਰਹਿ ਗਏ ਥੋੜ੍ਹੇ ਬਹੁਤੇ ਸਰਬਜੀਤ ਕਰ ਲੂ।
ਫਿਰ ਆਪਾਂ ਸ਼ਾਮ ਨੂੰ ਚੱਲਾਂਗੇ।
ਇਹਨੇ ਵੀ ਬੁਟੀਕ 'ਤੇ ਜਾਣਾ ਕਿਉਂਕਿ ਉੱਧਰੋਂ ਛੁੱਟੀ ਨਹੀਂ ਮਿਲਦੀ। ਅੱਗੇ ਕਾਫੀ ਛੁੱਟੀਆਂ ਹੋ ਗਈਆਂ ਬੁਟੀਕ ਤੋਂ, ਹੁਣ ਉੱਧਰੋਂ ਛੁੱਟੀ ਨਹੀਂ ਮਿਲਦੀ ਗੀ, ਇਹ ਬੁਟੀਕ 'ਤੇ ਜਾਊਗੀ। ਤੇ ਮੰਮੀ ਸ਼ਾਮ ਨੂੰ ਫਿਰ ਜਾਣਾ ਪੈਣਾ।
ਫਿਰ ਆਪਾਂ ਸ਼ਾਮ ਨੂੰ ਚੱਲਾਂਗੇ, ਸ਼ਾਮ ਨੂੰ ਬੱਚੇ ਵੀ ਜਾਣਗੇ।
ਹਾਂ, ਸ਼ਾਮ ਨੂੰ ਬੱਚੇ ਵੀ ਜਾਣਗੇ ਕਿਉਂਕਿ ਸ਼ਾਮ ਨੂੰ ਫਿਰ ਪ੍ਰਸ਼ਾਦਾ ਪੱਕਦਾ ਤੇ ਉਦੋਂ ਫਿਰ ਜਾਣਾ ਪਊਗਾ ਕੋਈ ਦੋ ਘੰਟੇ ਉਦੋਂ।
ਹਾਂ, ਮੈਂ ਸ਼ਾਮ ਨੂੰ ਜਾਊਂਗੀ, ਨਾਲੇ ਬੱਚੇ ਜਾਣਗੇ ਨਾਲ। ਨਾ ਆਪਣਾ ਤਿੰਨ ਦਿਨ ਰੋਟੀ ਪਾਣੀ ਉੱਧਰ।
ਹਾਂ, ਭੋਗ ਵਾਲਿਆਂ ਦੇ ਘਰੇ ਆ। ਉੱਧਰ ਮੰਮੀ ਵੀ
ਇੱਧਰ ਵੱਡੇ ਭੈਣ ਜੀ ਵੀ ਚੱਲੇ।
ਉੱਧਰ ਮੰਮੀ ਵੀ ਚੱਲੇ ਤੇ ਆਪਾਂ ਚੱਲਦੇ ਆਂ।
ਚਲੋ ਚੱਕੋ ਆਪਦੇ ਡੋਲਨੇ, ਚਲੋ। ਇਹ ਦੋ ਭੈਣ ਜੀਆਂ ਡੋਲਨੇ ਲੈ ਕੇ ਉਹਨਾਂ ਦੇ ਘਰੇ ਚੱਲ ਗਏ।
ਹਜੇ ਤਾਂ ਆਪਾਂ ਨੂੰ ਖੇਤਾਂ ਦਾ ਕਰਕੇ ਘੱਟ ਆਉਂਦੇ ਆ, ਪਿੰਡਾਂ 'ਚ ਤਾਂ ਰੋਜ਼ ਦਾ ਹੀ ਇਹ ਕੰਮ ਆ।
ਘੱਟ ਹੁੰਦੇ ਆ। ਨਹੀਂ, ਪਰ ਇਹ ਚੀਜ਼ ਵੀ ਆਪਣੇ ਇੱਧਰ ਹੈਗਾ। ਵੈਸੇ ਮੈਨੂੰ ਲੱਗਦਾ ਵੀ ਆਪਣੇ ਪੰਜਾਬ 'ਚ ਹੀ ਇਹ ਚੀਜ਼ਾਂ ਚੱਲਦੀਆਂ ਹੋਣਗੀਆਂ ਵੀ ਕਿਸੇ ਦੇ ਐਂ ਰਲ ਮਿਲ ਕੇ ਕੰਮ ਧੰਦਾ ਕਰਨਾ, ਹਨਾ।
ਹਾਂ, ਸਾਰੇ ਇਹੀ ਰਿਵਾਜ ਆ।
ਹੋਰ ਕਿਤੇ ਬਾਹਰ ਜਦੋਂ ਆਪਾਂ ਚਲੇ ਜਾਂਦੇ, ਸਭ ਤੋਂ ਜ਼ਿਆਦਾ ਲੋਕ ਇਹਨਾਂ ਚੀਜ਼ਾਂ ਨੂੰ ਮਿਸ ਕਰਦੇ ਆ ਵੀ ਕਿਸੇ ਦੇ ਉੱਥੇ ਕੋਈ ਕਿਸੇ ਦੇ ਆਉਂਦਾ ਨਹੀਂ, ਜਾਂਦਾ ਨਹੀਂ, ਆਪੋ ਆਪੋ ਆਪਣੀ ਹੁੰਦੀ ਆ।
ਹੂੰ ਹੂੰ ਉੱਥੇ ਤਾਂ ਸਭ ਨੂੰ ਆਪੋ ਆਪਣੇ ਬਸ ਮਤਲਬ ਆ, ਕਿਸੇ ਤੱਕ ਕੋਈ ਨਹੀਂ ਗਾ।
ਇਹ ਆਪਣੇ ਇੱਥੋਂ ਦੇ ਕਹਿ ਲਓ ਇੱਕ ਸਾਰਿਆਂ ਦਾ ਸਾਂਝ ਪਿਆਰ ਹੁੰਦਾ ਵੀ ਹਨਾ, ਆਪਾਂ ਕਿਸੇ ਦੇ ਘਰੇ ਵੀ ਕੋਈ ਵੀ ਪ੍ਰੋਗਰਾਮ ਸੁੱਖ ਦੁੱਖ ਦਾ ਸਾਰੇ ਇਕੱਠੇ ਹੋ ਕੇ ਕੰਮ ਧੰਦਾ ਕਰਦੇ ਆ।
ਹੂੰ
ਸੋ ਇੱਧਰ ਚੱਲੇ ਆ ਤੇ ਆਪਾਂ ਘਰ ਦੇ ਕੰਮ ਕਰਦੇ ਆ। ਜਿੰਨਾ ਹੋ ਸਕੇ ਆਪਾਂ ਤੁਹਾਨੂੰ ਅਖੰਡ ਪਾਠ ਸਾਹਿਬ ਦੇ ਵੀ ਵਲੌਗ ਵਿਖਾਵਾਂਗੇ। ਸੋ ਮਿਲਦੇ ਆ ਬਾਅਦ ਚ। ਹਾਂ, ਇੱਧਰ ਵੇਖੋ ਇੱਕ ਇਹ ਬੰਦਾ ਦਾਤਨ ਦਾਤਨ ਕਰਨੀ ਚਾਹੀਦੀ, ਅੱਧਾ ਘੰਟਾ ਹੁਣ ਦਾਤਨ ਚੱਲੂਗੀ, ਅੱਧਾ ਘੰਟਾ ਪੂਰਾ।
ਅੱਧਾ ਘੰਟਾ ਅੱਧਾ ਘੰਟਾ ਲੱਗੂ ਹੁਣ ਦਾਤਨ ਤੇ।
ਸੋ ਚਲੋ, ਵੈਸੇ ਸਾਂਭ ਸੰਭਾਲ ਦੰਦਾਂ ਦੀ ਕਰਨੀ ਚਾਹੀਦੀ, ਪਰ ਇਹ ਕੁਛ ਐਕਸਟਰਾ।
ਸਤਨਾਮ ਵਾਹਿਗੁਰੂ। ਪੈਰ ਭੈਣੇ ਪਾਣੀ ਪਾਣੀ ਲਿਆਓ ਇੱਕ ਪਹਿਲਾਂ। ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਅਗਲੇ ਪਾਸੇ ਧਿਆਨ ਦਿਓ।
ਹਾਂਜੀ, ਟਾਈਮ ਹੈ ਜਿਹੜਾ ਸ਼ਾਮ ਦਾ ਹੋ ਗਿਆ, ਸਾਢੇ ਚਾਰ ਹੋ ਗਏ ਆ। ਭੋਗ ਵਾਲੇ ਘਰੇ ਆਪਾਂ ਸੁਬਾਹ ਜਾ ਆਏ ਸੀ, ਸਵਾ ਕੁ ਗਿਆਰਾਂ ਵਜੇ ਵਾਪਸ ਆਏ ਆ ਉਧਰੋਂ। ਇੱਕ ਅੱਜ ਮਰਗ ਦਾ ਭੋਗ ਸੀ, ਫਿਰ ਫਿਰ ਮੰਮੀ ਤੇ ਹਰਮਨ ਦਾ ਡੈਡੀ ਫਿਰ ਉਧਰ ਜਾ ਕੇ ਆਏ ਮਰਗ ਦੇ ਭੋਗ ਤੇ। ਮੈਂ ਆ ਕੇ ਇੱਕ ਸੂਟ ਕੱਟਿਆ, ਲਾਈਨਿੰਗ ਵਾਲਾ ਸੂਟ ਸੀ, ਉਹਦੇ ਤੇ ਕਾਫੀ ਟਾਈਮ ਲੱਗ ਗਿਆ ਕੱਟਣ ਤੇ। ਹੁਣ ਫਿਰ ਬਸ ਆਪਾਂ ਧਾਰਾਂ ਚੋ ਲਈਏ ਤੇ ਧਾਰਾਂ ਚੋ ਕੇ ਆਪਾਂ ਪੰਜ ਸਵਾ ਪੰਜ ਵਜੇ ਫਿਰ ਉੱਧਰ ਹੀ ਜਾਣਾ ਭੋਗ ਵਾਲੇ ਘਰੇ। ਘਰ ਦੇ ਕੰਮ ਵੀ ਜ਼ਰੂਰੀ ਆ ਤੇ ਉੱਧਰ ਵੀ ਜਾਣਾ ਜ਼ਰੂਰੀ ਆ, ਕਿਉਂਕਿ ਕੰਮ ਧੰਦਾ ਕਰਾਉਣਾ ਹਨਾ, ਰੋਟੀ ਰੂਟੀ ਬਣਾਉਣੀ ਕਰਨੀ ਸਾਰਾ। ਉੱਧਰ ਸਰਬਜੀਤ ਕੱਪੜੇ ਪ੍ਰੈਸ ਕਰਦੀ ਆ।
ਲਓ ਵੀ ਆਪਾਂ ਉਹਦਾ ਸੂਟ ਪ੍ਰੈਸ ਕਰ ਲਿਆ, ਧੋਤਾ ਸੀਗਾ। ਲਾਈਨਿੰਗ ਵਾਲੇ ਸੂਟ ਨਾ ਜਦੋਂ ਧੋ ਲਈਦੇ ਆ ਤੇ ਇਹਨਾਂ 'ਚ ਇੰਨੇ ਵੱਟ ਪੈ ਜਾਂਦੇ ਆ ਨਾ ਵੀ ਮਸਾਂ ਸੂਤ ਆਉਂਦੇ ਆ। ਤੇ ਹੁਣ ਆਪਾਂ ਕੱਪੜੇ ਕਰ ਲਈਏ ਪ੍ਰੈਸ ਤੇ ਪੌਣੇ ਪੰਜ ਹੋ ਚੱਲੇ। ਤੇ ਉਸ ਤੋਂ ਬਾਅਦ ਬਸ ਆਪਾਂ ਧਾਰ ਚੋਣ ਚੱਲਾਂਗੇ, ਧਾਰ ਚੋ ਕੇ ਤੇ ਫਿਰ ਆਪਾਂ ਉਹਨਾਂ ਦੇ ਘਰੇ ਜਾਵਾਂਗੇ। ਇੱਕ ਦੋ ਵਾਰੀ ਆਪਾਂ ਵੀਡੀਓ ਪਾਈ ਹੈ ਕੋਈ ਨਾ ਕੋਈ, ਜਿਵੇਂ ਆਪਾਂ ਕਿਸੇ ਪ੍ਰੋਗਰਾਮ ਤੇ ਜਾਂਦੇ ਆ, ਤੇ ਇੱਕ ਭੈਣ ਨੇ ਇੱਕ ਵਾਰ ਸਾਨੂੰ ਕਮੈਂਟ ਕੀਤਾ ਸੀ ਕਿ ਤੁਸੀਂ ਦੋਵੇਂ ਭੈਣਾਂ ਨਾ ਇੱਕੋ ਜਿਹੇ ਸੂਟ ਪਾਇਆ ਕਰੋ, ਸੇਮ ਸੇਮ ਕਲਰ ਦੇ ਸੂਟ ਪਾਇਆ ਕਰੋ। ਅਸੀਂ ਕਾਫੀ ਵਾਰੀ ਵੈਸੇ ਸੇਮ ਸੇਮ ਕਲਰ ਦੇ ਸੂਟ ਪਾਏ ਆ। ਸੋ ਮੈਨੂੰ ਲੱਗਦਾ ਅੱਜ ਦੀਦੀ ਵੀ ਮੇਰੇ ਨਾਲ ਦਾ ਸੂਟ ਪਾਉਣਗੇ, ਹਨਾ?
ਹਾਂ,
ਹਾਂ, ਅੱਜ ਅਸੀਂ ਦੋਨੋਂ ਭੈਣਾਂ ਫੇਰ ਸੇਮ ਕਲਰ ਦੇ ਸੂਟ ਪਾਉਣ ਲੱਗੀਆਂ।
ਕਮੀਜ਼ ਸੇਮ ਸੇਮ ਆ, ਸਲਵਾਰਾਂ ਦਾ ਥੋੜਾ ਜਿਹਾ ਫਰਕ ਆ।
ਇਹ ਸਾਨੂੰ ਨਾ ਕਾਫੀ ਵਾਰੀ ਵੀ ਮਤਲਬ ਸਾਰੇ ਜ਼ਿਆਦਾਤਰ ਕਹਿ ਦਿੰਦੇ ਤੁਸੀਂ ਇੱਕੋ ਜਿਹੇ ਸੂਟ ਪਾਇਆ ਕਰੋ।
ਕਾਫੀ ਜ਼ਿਆਦਾ ਸੂਟ ਆ ਵੈਸੇ ਸਾਡੇ ਜਿਹੜੇ ਇੱਕੋ ਜਿਹੇ ਆ, ਸੇਮ ਸੇਮ ਆ।
ਜ਼ਿਆਦਾ ਜ਼ਿਆਦਾਤਰ ਸੂਟ ਸਾਡੇ ਇੱਕੋ ਜਿਹੇ ਹੀ ਆ, ਬਹੁਤ ਘੱਟ ਸੂਟ ਆ ਜਿਹੜੇ ਅਲੱਗ ਦੇ ਆ, ਜਾਂ ਕਈ ਵਾਰ ਐਂ ਹੁੰਦਾ ਵੀ ਕਲਰ ਅਲੱਗ ਦਾ ਹੁੰਦਾ, ਡਿਜ਼ਾਈਨ ਆ ਜਿਹੜਾ ਉਹ ਬਿਲਕੁਲ ਸੇਮ ਹੁੰਦਾ ਸਾਡੇ ਸੂਟਾਂ ਦਾ। ਤੇ ਕਾਫੀ ਸੂਟ ਆ ਜਿਹੜੇ ਸਾਡੇ ਜਮਾਂ ਹੀ ਸੇਮ ਸੇਮ ਆ। ਸੋ ਅੱਜ ਉਹ ਇੱਕ ਭੈਣ ਨੇ ਆਪਾਂ ਨੂੰ ਕਮੈਂਟ ਕੀਤਾ ਸੀ ਵੀ ਤੁਸੀਂ ਦੋਨੋਂ ਭੈਣਾਂ ਇੱਕੋ ਜਿਹੇ ਸੂਟ ਪਾਇਆ ਕਰੋ। ਅੱਜ ਆਪਾਂ ਉਹਨਾਂ ਦੀ ਫਰਮਾਇਸ਼ ਪੂਰੀ ਕਰ ਦਿੰਦੇ ਹਾਂ, ਵੀਡੀਓ 'ਚ ਦਿਖਾ ਦਿੰਦੇ ਇੱਕੋ ਜਿਹੇ ਸੂਟ ਪਾ ਕੇ। ਫਟਾਫਟ ਮੈਂ ਇਹਨਾਂ ਤੇ ਪ੍ਰੈਸ ਮਾਰ ਲਾਂ ਤੇ ਫੇਰ ਆਪਾਂ ਧਾਰਾਂ ਚੋ ਕੇ ਤੇ ਫੇਰ ਉੱਧਰ ਚੱਲਾਂਗੇ। ਮੰਮੀ ਤੇ ਡੈਡੀ ਹੁਣ ਸ਼ਾਮ ਨੂੰ, ਮੰਮੀ ਸੁਬਾਹ ਗਏ ਸੀ, ਹੁਣ ਡੈਡੀ ਦਾ ਫਿਰ ਔਖਾ ਹੋ ਜਾਂਦਾ, ਡੈਡੀ ਬਿਮਾਰ ਕਰਕੇ, ਤੇ ਮੰਮੀ ਘਰੇ ਰਹਿਣਗੇ। ਉਹਨਾਂ ਵਾਸਤੇ ਸਬਜ਼ੀ ਪਈ ਆ ਤੇ ਆਟਾ ਆਪਾਂ ਗੁੰਨਤਾ ਥੋੜਾ ਜਿਹਾ।
ਬਾਕੀ ਇਹ ਤਾਂ ਦੁਕਾਨ ਤੋਂ ਕਈ ਵਾਰੀ ਲੇਟ ਆਉਂਦੇ ਹੁੰਦੇ ਆ, ਤੇ ਜੇ ਤਾਂ ਉਦੋਂ ਨੂੰ ਆਪਾਂ ਆ ਗਏ ਠੀਕ ਆ, ਨਹੀਂ ਫਿਰ ਰੋਟੀ ਦਾ ਇਹਨਾਂ ਦੀ ਆ ਕੇ ਪਕਾ ਦਾਂਗੇ ਜੇ ਇਹਨਾਂ ਨੇ ਉਧਰ ਨਾ ਗਏ ਤਾਂ। ਉਹ ਤਾਂ ਕਹਿੰਦੇ ਹੁੰਦੇ ਆ ਵੀ ਰੋਟੀ ਲੈ ਜਾਓ, ਪਰ ਫਿਰ ਐ ਹੁੰਦਾ ਵੀ ਉਦੋਂ ਨੂੰ ਲੇਟ ਹੋ ਜਾਂਦੇ ਆ। ਸੋ ਵੈਸੇ ਤਾਂ ਮੰਮੀ ਘਰੇ ਹੀ ਹੋਣਗੇ, ਜੇ ਪਹਿਲਾਂ ਆ ਗਏ ਤਾਂ ਮੰਮੀ ਆਪੇ ਦੇ ਦੇਣਗੇ ਰੋਟੀ ਇਹਨਾਂ ਨੂੰ। ਚਲੋ ਹੁਣ ਫਟਾਫਟ ਆਪਾਂ ਕਰ ਲਈਏ ਆਪਣਾ ਕੰਮ, ਫਿਰ ਚੱਲਦੇ ਹਾਂ। ਲਓ ਵੀ ਆਪਾਂ ਚੱਲੇ ਭੋਗ ਵਾਲੇ ਘਰੇ। ਪਿੱਛੇ ਹਰਮਨ ਜੀ ਆ ਰਹੇ ਨੇ ਤੇ ਇੱਧਰ ਦੀਦੀ ਹੋਣੇ ਜਾ ਰਹੇ ਆ, ਦੀਦੀ ਤੇ ਹਰਿੰਦਰ।
ਜੱਕੀ ਕਹਿੰਦਾ ਮੈਂ ਵੀ ਮੱਥਾ ਟੇਕ ਕੇ ਆਉਂਗਾ।
ਆਪਾਂ ਤੁਰ ਕੇ ਚੱਲਾਂਗੇ ਕਿਉਂਕਿ ਨੇੜੇ ਜਿਹੇ ਘਰ ਆ।
ਸੈਰ ਹੋ ਜੂ ਨਾਲੇ, ਇੰਨੇ ਦਿਨ ਹੁਣ ਦੋ ਦਿਨ ਸੈਰ ਹੋ ਜਾਇਆ ਕਰੂਗੀ। ਤੁਰ ਕੇ ਜਾਓ, ਤੁਰ ਕੇ ਆਓ।
ਲੈ ਆਪਾਂ ਤੁਹਾਨੂੰ ਦਿਖਾਉਂਦੇ ਆ ਦੀਦੀ ਹੋਣੇ ਆ, ਉਵੇਂ ਮੂਹਰੇ ਜਾ ਆ ਜਾ ਰਹੇ ਹਰਿੰਦਰ ਜੀ ਤੇ ਆ ਦੀਦੀ ਜਾ ਰਹੇ, ਤੇ ਆ ਮਿਲਾ ਸਾਡੇ ਨਾਲ ਜਾਊਗਾ ਉਹਨਾਂ ਦੇ ਘਰੇ। ਟਾਈਗਰ ਘਰੇ ਚਲਿਆ ਜਾ। ਆ ਦੇਖੋ ਅਸੀਂ ਦੋਨਾਂ ਨੇ ਇੱਕੋ ਜਿਹੇ ਸੂਟ ਪਾਏ ਆ। ਸਾਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀ ਤੁਸੀਂ ਇੱਕੋ ਹੀ ਸੂਟ ਪਾਇਆ ਕਰੋ। ਸੋ ਆ ਦੇਖੋ ਦੀਦੀ ਦਾ ਸੂਟ ਤੇ ਆ ਮੇਰਾ ਸੂਟ ਵੀ ਹਰਮਨ ਦਿਖਾਈ। ਆ ਲਓ ਮੇਰਾ ਸੂਟ। ਅੱਜ ਅਸੀਂ ਦੋਨਾਂ ਨੇ ਇੱਕੋ ਜਿਹੇ ਸੂਟ ਪਾਏ ਆ। ਸੋ ਮੰਮੀ ਉਧਰ
ਚੱਲ ਜੀ।
ਦੁੱਧ ਆਪਾਂ ਗਰਮ ਕਰਿਆ ਆਂਦਾ ਧਾਰਾਂ ਚੋ ਕੇ, ਬਾਕੀ ਉਹਨਾਂ ਵਾਸਤੇ ਲੈ ਲਿਆ, ਭੋਗ ਵਾਲਿਆਂ ਵਾਸਤੇ ਦੁੱਧ।
ਪਤਾ ਨਹੀਂ ਕੀ ਕਰ ਰਹੇ ਆ। ਟੈਗ ਆ ਨਾਲ ਹੀ ਜਾਊਗਾ।
ਕਿੰਨਾ ਵਧੀਆ ਬਣਾ ਕੇ ਥਾਂ ਨਾ ਸੀ, ਥਾਵਾਂ ਸੀ, ਵੇਖ ਕਿੰਨਾ ਵਧੀਆ ਬਣਾ ਕੇ,
ਹਾਂ ਤੇ ਅਗਲਿਆਂ ਨੇ ਤਾਂ ਫਿਰ ਬਣਾਉਣਾ ਹੀ ਆ ਜਿਹਦਾ ਹੈਗਾ। ਚਲੋ
ਬਹੁਤ ਵਧੀਆ ਲੱਗਦਾ ਪਿਆ।
ਉਹ ਸੱਪ ਬਈ, ਸੱਪ ਸੁੱਪ ਜਿਹਾ ਮਰ ਗਿਆ ਹੋਊਗਾ ਛੇ ਫੁੱਟ ਵਾਲਾ।
ਹਾਂ, ਖੇਡਿਆ ਕਰਾਂਗੇ ਇੱਥੇ। ਆ
ਜਿਹਦਾ ਹੈਗਾ ਫਿਰ ਅਗਲੇ ਨੂੰ ਤਾਂ ਕੱਢ ਕੇ ਵਧੀਆ
ਖੇਡਿਆ ਵੱਡਾ ਆ ਕਿ ਉਹ ਵੱਡਾ।
ਮਿੱਟੀ ਸਾਰੀ ਸਾਈਡ ਤੇ ਲਾ ਗਏ,
ਮਾਹੀ ਨੂੰ ਕਹਿਣਾ ਵੀ ਸਾਡਾ ਉਹ ਟੋਆ ਵੀ ਭਰ ਜਾ ਗਾਂਹ ਜਿਹੜਾ ਇੱਧਰ।
ਆਹੋ।
ਉਹ ਤਾਂ ਆਪਾਂ ਚੱਕ ਕੇ ਕਰ ਲਾਂਗੇ। ਇੱਥੇ ਵੀ ਪਾ ਗਏ ਉਹ।
ਤੇ ਪਹਿਲਾਂ ਨਾ ਮੈਨੂੰ ਇੱਥੇ ਵੀ ਕੁੱਕੜ ਹੁੰਦੀ ਸੀ, ਇੱਥੋਂ ਵੀ ਪਤਾ ਨਹੀਂ ਕਿਹਨੇ ਕੁੱਕੜ ਵੱਢੀ ਆ।
ਭਾਈ ਆਪਾਂ ਨੂੰ ਕੀ ਕੀ ਕਰਕੇ ਦੇ ਜਾਂਦੇ।
ਜੋ ਮੰਦਰ ਕੋ ਥੰਮੈ ਥੰਬਣ, ਜੋ ਗੁਰ ਕਾ ਸ਼ਬਦ ਬਨੈ ਅਸਤੰਭਣ। ਜੋ ਕਾ ਕਾਰ ਕਰ ਕਰਮਾ ਪ੍ਰਾਣੀ ਗੁਰ ਚਰਨ ਲਗ ਨਮਸਕਾਰੈ। ਜੋ ਅਧਿਕਾਰ ਦੀਪਕ ਪ੍ਰਗਾਸ, ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਜਬ ਉਦਿਆਨ ਮੈਂ।
ਪਾ ਦੋ। ਲਓ ਵੀ ਆਪਾਂ ਆ ਗਏ ਘਰੇ।
ਕਿੰਨਾ ਟਾਈਮ ਹੋ ਗਿਆ?
ਸਵਾ ਸੱਤ ਹੋ ਗਏ, ਸਵਾ ਸੱਤ ਹੋ ਗਏ, ਆਪਾਂ ਘਰੇ ਆ ਗਏ। ਪ੍ਰਸ਼ਾਦਾ ਉੱਥੇ ਪਕਾ ਲਿਆ ਸੀ, ਆਪਾਂ ਆਪ ਵੀ ਖਾਇਆ ਏ। ਮੰਮੀ ਹੁਣੇ ਘਰੇ ਸੀ, ਇਹਨਾਂ ਦੀ ਰੋਟੀ ਦਾ ਆਪਾਂ ਪ੍ਰਬੰਧ ਕਰ ਗਏ ਸੀ ਘਰੇ। ਸੋ ਚਲੋ ਆਪਾਂ ਵੀਡੀਓ ਦਾ ਵੀ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਸੋ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।